ਭਗਤ ਕਬੀਰ ਸਾਹਿਬ ਜੀ ਦਾ ਇੱਕ ਸ਼ਬਦ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਸੰਗਤ ਵਿੱਚ ਬਹੁਤ ਸਾਰੇ ਸਿਆਣੇ, ਸੂਝਵਾਨ, ਬੁਲਾਰੇ, ਗੁਰਬਾਣੀ ਪੜ੍ਹਨ ਵਾਲੀਆਂ, ਸਮਝਣ ਵਾਲੀਆਂ ਸਿੱਖ ਸੰਗਤਾਂ ਸੁਸ਼ੋਭਿਤ ਹਨ ਔਰ ਬਹੁਤ ਸਾਰੇ ਵੀਰਾਂ ਭੈਣਾਂ ਨੂੰ ਇਹ ਸ਼ਬਦ ਜ਼ਬਾਨੀ ਯਾਦ ਵੀ ਹੋਏਗਾ। ਭਗਤ ਕਬੀਰ ਸਾਹਿਬ ਜੀ ਨੇ ਇਸ ਸ਼ਬਦ ਵਿੱਚ ਹਨੇਰੀ ਦਾ ਜ਼ਿਕਰ ਕੀਤਾ ਹੈ, ਆਂਧੀ, ਪਰ ਉਹਦੇ ਨਾਲ ਇੱਕ ਸ਼ਬਦ ਵਰਤਿਆ, ਗਿਆਨ ਕੀ ਆਂਧੀ। ਔਰ ਕਬੀਰ ਸਾਹਿਬ ਕਹਿੰਦੇ ਨੇ ਗਿਆਨ ਦੀ ਹਨੇਰੀ ਇੰਨੀ ਜ਼ਬਰਦਸਤ, ਇੰਨੇ ਜ਼ੋਰਦਾਰ ਢੰਗ ਨਾਲ ਆਈ ਕਿ ਜੋ ਕੁਝ ਮੇਰੇ ਕੋਲ ਸੀ, ਜਿੰਨਾ ਕੁਝ ਮੈਂ ਇਕੱਠਾ ਕੀਤਾ ਹੋਇਆ ਸੀ, ਉਹ ਸਭ ਢਹਿ ਢੇਰੀ ਹੋ ਗਿਆ, ਇਸ ਹਨੇਰੀ ਦੇ ਸਾਹਮਣੇ ਟਿਕਿਆ ਨਹੀਂ। ਔਰ ਇਹਦੇ 'ਚ ਕੋਈ ਸ਼ੱਕ ਨਹੀਂ, ਕਈ ਵਾਰ ਆਪਾਂ ਸਮਾਜ ਵਿੱਚ ਵੇਖਦੇ ਹਾਂ ਕਿ ਕੋਈ ਵੀ ਇਦਾਂ ਦੀ ਗੱਲਬਾਤ ਜਿਹੜੀ ਕੁਦਰਤੀ ਤੌਰ ਤੇ ਵਾਪਰ ਰਹੀ ਹੋਵੇ, ਉਹਦੀਆਂ ਕੁਝ ਨਿਸ਼ਾਨੀਆਂ ਪਹਿਲਾਂ ਪ੍ਰਗਟ ਹੋ ਜਾਂਦੀਆਂ ਨੇ। ਔਰ ਜਦੋਂ ਨਿਸ਼ਾਨੀਆਂ ਪ੍ਰਗਟ ਹੁੰਦੀਆਂ ਨੇ, ਮੰਨ ਲਓ ਹਨੇਰੀ ਆਉਣੀ ਹੋਵੇ ਤਾਂ ਉਹਦੇ ਲੱਛਣ ਪਹਿਲਾਂ ਕਿਤੇ ਨਾ ਕਿਤੇ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਆ। ਲੋਕ ਸੰਭਲ ਜਾਂਦੇ ਨੇ, ਤੁਰੰਤ ਹੀ ਸਾਵਧਾਨ ਹੋ ਜਾਂਦੇ ਨੇ ਕਿ ਲੱਗਦਾ ਹਨੇਰੀ ਚੜ੍ਹ ਆਈ। ਉਹ ਆਪਣਾ ਸਾਜੋ ਸਮਾਨ ਸੰਭਾਲ ਲੈਂਦੇ ਨੇ, ਤਿਆਰੀ ਕਰ ਲੈਂਦੇ ਨੇ। ਸਹਿਜੇ ਸਹਿਜੇ ਬੁੱਲੇ ਤੇਜ਼ ਹੁੰਦੇ ਨੇ, ਹੋਰ ਤੇਜ਼ ਹੁੰਦੇ ਨੇ। ਯਕੀਨ ਹੋ ਗਿਆ ਕਿ ਜਿਹੜੀ ਗੱਲ ਕਹਿ ਰਹੇ ਸਾਂ ਹਨੇਰੀ ਆ ਗਈ। ਇਦਾਂ ਹੀ ਮੀਂਹ ਦਾ ਹੈ, ਸਹਿਜ ਸਹਿਜ ਲੱਛਣ ਪ੍ਰਗਟ ਹੁੰਦਿਆਂ ਹੁੰਦਿਆਂ ਸਹਿਜ ਸਹਿਜ ਲੋਕ ਅੰਦਾਜ਼ਾ ਲਗਭਗ ਲਾ ਲੈਂਦੇ ਨੇ ਕਿ ਮੀਂਹ ਪਏਗਾ, ਬੱਦਲਵਾਈ ਹੋ ਰਹੀ ਹੈ, ਨਿਸ਼ਾਨੀਆਂ ਬਣ ਰਹੀਆਂ ਨੇ, ਮੀਂਹ ਪੈ ਜਾਏਗਾ। ਸਾਡੇ ਸਰੀਰ ਨਾਲ ਵੀ ਇਦਾਂ ਦਾ ਹੀ ਹੈ। ਜੇ ਸਰੀਰ ਨਾਲ ਕੋਈ ਥੋੜੀ ਬਹੁਤੀ ਢਿੱਲ ਮੱਠ ਸਾਨੂੰ ਕਿਸੇ ਵੀ ਤਰ੍ਹਾਂ ਦੀ ਪਹਿਲਾਂ ਮਹਿਸੂਸ ਹੋਣੀ ਸ਼ੁਰੂ ਹੁੰਦੀ ਹੈ ਔਰ ਆਪਾਂ ਅੰਦਾਜ਼ਾ ਲਾ ਲੈਂਦੇ ਹਾਂ ਕਿ ਲੱਗਦਾ ਹੈ ਕਿ ਬੁਖਾਰ ਚੜ੍ਹੇਗਾ, ਲੱਗਦਾ ਹੈ ਜ਼ੁਕਾਮ ਹੋਏਗਾ। ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਸਾਡੇ ਸਮਾਜ ਵਿੱਚ ਵੀ, ਸਾਡੇ ਸਰੀਰ 'ਚ ਵੀ, ਸਾਡੇ ਪਰਿਵਾਰਾਂ 'ਚ ਵੀ ਲੱਛਣ, ਨਿਸ਼ਾਨੀਆਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਚੀਜ਼ ਦੀਆਂ ਜ਼ਾਹਰ ਹੁੰਦੀਆਂ ਰਹਿੰਦੀਆਂ।
ਭਗਤ ਕਬੀਰ ਸਾਹਿਬ ਕਹਿੰਦੇ ਨੇ ਕਿ ਗਿਆਨ ਦੀ ਹਨੇਰੀ ਇੰਨੀ ਜ਼ਬਰਦਸਤ, ਇਸ ਹਨੇਰੀ ਨੇ ਮੇਰੀ ਬਣੀ ਹੋਈ ਛੱਪਰੀ ਉਹ ਢਾਹ ਸੁੱਟੀ ਹੈ, ਉਹ ਛੱਪਰੀ ਮੇਰੀ ਡਿੱਗ ਗਈ ਹੈ। ਜਦੋਂ ਇਹ ਛੱਪਰੀ ਡਿੱਗੀ, ਇਹਦੀਆਂ ਥੰਮੀਆਂ ਡਿੱਗੀਆਂ, ਇਹਦੇ ਵਿੱਚ ਪਿਆ ਹੋਇਆ ਦੁਰਮਤ ਭਾਂਡਾ ਵੀ ਟੁੱਟ ਗਿਆ। ਯਾਨੀ ਜੋ ਕੁਝ ਮੈਂ ਅੱਜ ਤੱਕ ਦਾ ਇਕੱਠਾ ਕੀਤਾ ਹੋਇਆ ਸੀ, ਇਸ ਗਿਆਨ ਹਨੇਰੀ ਨੇ ਉਹ ਸਭ ਕੁਝ ਤੋੜ ਦਿੱਤਾ ਹੈ, ਉਹ ਡਿੱਗ ਪਿਆ, ਖਤਮ ਹੋ ਗਿਆ। ਇਹਦੇ 'ਚ ਕੋਈ ਸ਼ੱਕ ਨਹੀਂ, ਜਦੋਂ ਹਨੇਰੀ ਆਏਗੀ, ਹਨੇਰੀ ਦੇ ਨਾਲ ਜਦੋਂ ਸ਼ੁਰੂਆਤ ਹੁੰਦੀ ਹੈ ਨਾ, ਪਹਿਲੇ ਬੁੱਲੇ ਸ਼ੁਰੂ ਹੁੰਦੇ ਨੇ, ਉਹ ਪਹਿਲੇ ਬੁੱਲਿਆਂ ਦੇ ਨਾਲ ਜਿਹੜਾ ਸਾਡੇ ਆਲੇ ਦੁਆਲੇ ਕੂੜਾ ਕਰਕਟ ਪਿਆ ਹੈ, ਕਿਤੇ ਕਾਗਜ਼ ਖਿਲਰੇ, ਲਿਫਾਫੇ ਖਿਲਰੇ, ਕੁਝ ਕੱਖ ਇਕੱਠੇ ਹੋਏ, ਪੱਤੇ, ਜਿਹੜੇ ਪਹਿਲੇ ਬੁੱਲੇ ਨਾਲ ਸਹਿਜੇ ਸਹਿਜੇ ਉਹ ਹਿੱਲਣੇ ਸ਼ੁਰੂ ਹੁੰਦੇ ਨੇ, ਉੱਡਣੇ ਸ਼ੁਰੂ ਹੁੰਦੇ ਨੇ। ਜਿਵੇਂ ਜਿਵੇਂ ਹਨੇਰੀ ਤੇਜ਼ ਹੁੰਦੀ ਹੈ, ਕਈ ਕੁਝ ਹੋਰ ਹਵਾ ਦੇ ਵਿੱਚ ਸ਼ਾਮਲ ਹੋ ਕੇ ਲਗਾਤਾਰ ਉੱਡਣਾ ਸ਼ੁਰੂ ਹੁੰਦਾ ਹੈ। ਜਿਵੇਂ ਜਿਵੇਂ ਹਨੇਰੀ ਜ਼ੋਰ ਫੜਦੀ ਹੈ, ਉਹ ਹਨੇਰੀ ਫਿਰ ਘੱਟੇ ਮਿੱਟੀ ਤੋਂ ਬਾਅਦ ਅੱਗੇ ਭਾਰੇ ਸਮਾਨ ਨੂੰ ਹਿਲਾਉਣ ਲੱਗਦੀ ਹੈ। ਤੁਸੀਂ ਦੇਖਿਆ ਹੋਵੇਗਾ, ਜਦੋਂ ਹਨੇਰੀ ਆਪਣਾ ਜ਼ੋਰ ਪਾਉਂਦੀ ਹੈ, ਫਿਰ ਕੰਧਾਂ, ਛੱਤਾਂ, ਵੱਡੇ ਵੱਡੇ ਰੁੱਖ ਉਹ ਪੁੱਟ ਸੁੱਟਦੀ ਹੈ। ਕੁਝ ਮਜ਼ਬੂਤ ਰੁੱਖ, ਮਜ਼ਬੂਤ ਮਕਾਨ ਜਿਹੜੇ ਹਨੇਰੀ ਦੇ ਅੱਗੇ ਟਿਕਦੇ ਨੇ, ਵਰਨਾ ਜਿਵੇਂ ਜਿਵੇਂ ਹਨੇਰੀ ਮੰਨ ਲਓ ਸ਼ੁਰੂ ਹੋਈ ਤੇ ਸਹਿਜ ਸਹਿਜ ਜਿਨ੍ਹਾਂ ਦੀ ਪਾਇਆ ਕਮਜ਼ੋਰ ਸੀ, ਉਹ ਸਹਿਜੇ ਸਹਿਜੇ ਪਹਿਲਾਂ ਹੀ ਉੱਡ ਗਏ। ਜਿਹੜੇ ਥੋੜੇ ਬਹੁਤੇ ਉਹਦੇ ਤੋਂ ਮਜ਼ਬੂਤੀ ਰੱਖਦੇ ਸੀ, ਉਹ ਜਦੋਂ ਹਵਾ ਹੋਰ ਤੇਜ਼ ਹੋਈ ਉਦੋਂ ਹਿੱਲਣੇ ਸ਼ੁਰੂ ਹੋਏ ਤੇ ਕੰਧਾਂ ਡਿੱਗੀਆਂ, ਛੱਤਾਂ ਡਿੱਗੀਆਂ। ਕਮਜ਼ੋਰ ਚੀਜ਼ਾਂ ਹਨੇਰੀ ਦੇ ਸਾਹਮਣੇ ਟਿਕਦੀਆਂ ਨਹੀਂ। ਭਗਤ ਕਬੀਰ ਸਾਹਿਬ ਨੇ ਆਖਿਆ ਕਿ ਮੈਂ ਵੀ ਇੱਕ ਐਸੀ ਜੀਵਨ ਸ਼ੈਲੀ, ਜਿਹਨੂੰ ਉਹ ਝੌਂਪੜੀ ਦਾ ਨਾਂ, ਛੰਨ ਦਾ ਨਾਂ ਦੇ ਰਹੇ ਆ, ਮੈਂ ਵੀ ਇੱਕ ਐਸੀ ਜੀਵਨ ਸ਼ੈਲੀ ਜੀ ਰਿਹਾ ਸਾਂ ਜਿਹੜੀ ਜੀਵਨ ਸ਼ੈਲੀ ਭਰਮ ਮਾਰੀ ਸੀ। ਜਿਸ ਜੀਵਨ ਸ਼ੈਲੀ ਨੂੰ ਮਜ਼ਬੂਤੀ ਨਾਲ ਪਕੜ ਕੇ ਰੱਖਣ ਲਈ ਮਾਇਆ ਦੀਆਂ ਖਿੱਚਾਂ ਪਾਈਆਂ ਹੋਈਆਂ ਸੀ, ਰੱਸੀਆਂ ਪਾਈਆਂ ਸੀ ਕਿ ਹਿੱਲ ਨਾ ਜਾਏ।
ਇਹਦੇ 'ਚ ਇਸੇ ਜੀਵਨ ਸ਼ੈਲੀ 'ਚ ਦੁਰਮਤ ਦਾ ਭਾਂਡਾ ਭਰਿਆ ਹੋਇਆ ਸੀ, ਜਿਹਦੇ ਚੋਂ ਜਦੋਂ ਜੀ ਕਰਦਾ ਮੈਂ ਘੁੱਟਾਂ ਭਰਦਾ ਰਹਿੰਦਾ ਸੀ। ਦੁਰਮਤ ਭਾਂਡਾ, ਇਹਦੇ 'ਚ ਮੋਹ ਦਾ ਸ਼ਤੀਰ ਪਿਆ ਹੋਇਆ ਸੀ। ਹਨੇਰੀ ਨੇ ਐਸਾ ਜ਼ੋਰ ਮਾਰਿਆ, ਸਭ ਕੁਝ ਉੱਡ ਗਿਆ। ਭਰਮ ਕੀ ਟਾਟੀ ਡਿੱਗ ਗਈ, ਮਾਇਆ ਦੀਆਂ ਰੱਸੀਆਂ ਬੱਧੀਆਂ ਸੀ, ਟੁੱਟ ਗਈਆਂ। ਯਕੀਨਨ ਜਦੋਂ ਕਦੀ ਇਦਾਂ ਦੀ ਹਿਲਜੁਲ ਹੁੰਦੀ ਹੈ ਤਾਂ ਨੁਕਸਾਨ ਤਾਂ ਬੰਦੇ ਨੂੰ ਮਹਿਸੂਸ ਹੁੰਦਾ, ਸੌਖਾ ਨਹੀਂ ਹੈ। ਝੌਂਪੜੀ ਹਿੱਲੇਗੀ, ਥੰਮਲੇ ਹਿੱਲਣਗੇ, ਜੇ ਵਿਚਲਾ ਪਿਆ ਸਮਾਨ ਟੁੱਟ ਭੱਜ ਹੋਏਗੀ ਤਾਂ ਮਹਿਸੂਸ ਤਾਂ ਹੁੰਦਾ, ਸੌਖਾ ਨਹੀਂ ਹੈ। ਪਰ ਇਹਦੇ 'ਚ ਕੋਈ ਸ਼ੱਕ ਨਹੀਂ, ਜਿਸ ਗੱਲ ਦੀ ਵਿਚਾਰ ਸਾਨੂੰ ਕਬੀਰ ਸਾਹਿਬ ਬਖਸ਼ ਰਹੇ ਨੇ, ਇਹ ਗਿਆਨ ਦੀ ਹਨੇਰੀ ਗੁਰੂ ਵੱਲੋਂ, ਅਕਾਲ ਪੁਰਖ ਵੱਲੋਂ ਸਾਡੇ ਵੱਲ ਆ ਰਹੀ ਹੈ। ਸਾਡੀ ਮਜਬੂਰੀ ਇਦਾਂ ਦੀ ਬਣੀ ਹੈ ਕਿ ਜੋ ਕੁਝ ਅਸੀਂ ਸੰਭਾਲਿਆ, ਜੋ ਕੁਝ ਇਕੱਠਾ ਕੀਤਾ ਹੈ, ਜੋ ਕੁਝ ਸਾਡੇ ਕੋਲ ਹੈ ਨਾ, ਅਸੀਂ ਸੋਚਦੇ ਹਿੱਲ ਨਾ ਜਾਏ, ਇਹ ਟੁੱਟ ਨਾ ਜਾਏ। ਤੁਸੀਂ ਵੇਖਿਆ ਹੋਣਾ ਸਮਾਜ ਵਿੱਚ ਨਿੱਕੀ ਨਿੱਕੀ ਗੱਲ ਤੇ ਹਿਰਦਿਆਂ ਨੂੰ ਠੇਸ ਪਹੁੰਚਦੀ ਹੈ। ਵੇਖਿਆ ਹੋਣਾ ਨਿੱਕੀਆਂ ਨਿੱਕੀਆਂ ਗੱਲਾਂ ਤੇ, ਹਾਲਾਂਕਿ ਬਹੁਤ ਸਾਰੇ ਭਰਮ ਭੁਲੇਖੇ ਇਕੱਠੇ ਕੀਤੇ ਹੋਏ ਆ, ਲੇਕਿਨ ਭਰਮਾਂ ਭੁਲੇਖਿਆਂ ਨੂੰ ਪਾਲ ਕੇ ਬੈਠੇ ਬੰਦੇ ਵੀ ਹਿਰਦੇ ਵਲੂੰਧਰਨ ਦੀਆਂ ਗੱਲਾਂ ਕਰਦੇ ਆ। ਮੈਂ ਕਹਿ ਰਿਹਾ ਸੌਖਾ ਨਹੀਂ ਇਸ ਗੱਲ ਨੂੰ ਸਹਾਰ ਲੈਣਾ ਕਿ ਜੋ ਬਣਿਆ, ਜੋ ਹੈ, ਉਹ ਟੁੱਟ ਭੱਜ ਜਾਏ, ਉਹ ਡਿੱਗ ਜਾਏ, ਤਬਾਹ ਹੋ ਜਾਏ, ਸੌਖਾ ਨਹੀਂ ਹੈ। ਜਿਹੜੀ ਜੀਵਨ ਸ਼ੈਲੀ, ਜਿਸ ਝੌਂਪੜੀ 'ਚ, ਜਿਸ ਛੰਨ ਦੇ ਥੱਲੇ ਅਸੀਂ ਰਹਿ ਰਹੇ ਹਾਂ, ਜਿਹੜੀ ਜੀਵਨ ਜਾਂਚ ਅਸੀਂ ਅਪਣਾਈ ਹੋਈ ਹੈ, ਕਦੀ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਪਰਖ ਕੇ ਵੇਖ ਲੈਣਾ ਚਾਹੀਦਾ। ਸਾਡਾ ਸਮਾਜ ਪਰਖਦਾ ਨਹੀਂ, ਵੇਖਦਾ ਨਹੀਂ। ਪਰ ਇੱਕ ਬੇਨਤੀ ਹੋਰ ਕਰਾਂ, ਸਮੇਂ ਨੂੰ ਧਿਆਨ 'ਚ ਰੱਖਦੇ ਹਾਂ ਕਿ ਜਿਹੜੀ ਜਿਵੇਂ ਕਬੀਰ ਸਾਹਿਬ ਨੇ ਇਸ ਸ਼ਬਦ ਦੇ ਵਿੱਚ ਜ਼ਿਕਰ ਕੀਤਾ ਹੈ, ਭਰਮ ਕੀ ਟਾਟੀ, ਮਾਇਆ ਦੀਆਂ ਬੱਧੀਆਂ ਰੱਸੀਆਂ, ਮੋਹ ਦਾ ਸ਼ਤੀਰ, ਦੁਚਿੱਤੇ ਦੇ ਥੰਮਲੇ, ਦੁਰਮਤ ਦਾ ਘੜਾ, ਇਹ ਜਿਹੜਾ ਸਮਾਨ ਹੈ ਨਾ ਜਿਹੜਾ, ਇਹ ਸਾਡੇ ਬਹੁਤ ਸਾਰੇ ਲੋਕਾਂ ਦੇ ਜੀਵਨ ਵਿੱਚ ਸੰਭਾਲਿਆ ਹੋਇਆ। ਦੁਰਮਤ ਭਾਂਡਾ ਵੀ ਭਰਿਆ ਹੋਇਆ, ਮੋਹ ਦਾ ਸ਼ਤੀਰ ਅਸੀਂ ਖੜਾ ਕਰਕੇ ਭਰਮ ਦੀ ਟਾਟੀ ਪਾਈ ਹੋਈ ਹੈ, ਅਸੀਂ ਭਰਮ ਦੇ ਥੱਲੇ ਜੀ ਰਹੇ ਹਾਂ। ਦੁਚਿੱਤਾਪਨ ਕੁੱਟ-ਕੁੱਟ ਕੇ ਭਰਿਆ ਹੋਇਆ, ਦੁਬਿਧਾ, ਦੁਚਿੱਤਾਪਨ, ਦੋ ਚਿੱਤ, ਦੋ ਮਨ।
ਔਰ ਇਹ ਸਮਾਨ ਆਉਂਦਾ ਕਿੱਥੋਂ ਹੈ? ਆਖਰ ਘਰ ਬਣਾਉਨੇ ਆ, ਛੋਟਾ ਬਣਾਈਏ, ਵੱਡਾ ਬਣਾਈਏ, ਝੌਂਪੜੀ ਬਣਾਈਏ, ਕੁਝ ਘਰ 'ਚ ਵਰਤੋਂ ਵਾਲਾ ਸਮਾਨ ਇਕੱਠਾ ਕਰੀਏ, ਸਮਾਨ ਲਿਆਉਣਾ ਹੀ ਪਏਗਾ ਨਾ, ਕਿਤੇ ਪੈਦਾ ਕਰਨਾ ਹੀ ਪਏਗਾ ਨਾ। ਇਹ ਜਿਹੜਾ ਸਮਾਨ ਭਰਮ ਕੀ ਟਾਟੀ, ਮਾਇਆ ਦੀਆਂ ਰੱਸੀਆਂ, ਜਿਹੜਾ ਦੁਚਿੱਤੇ ਦੇ ਥੰਮਲੇ, ਮੋਹ ਦਾ ਸ਼ਰੀਰ, ਦੁਰਮਤ ਦਾ ਭਰਿਆ ਘੜਾ, ਇਹ ਸਮਾਨ ਪੈਦਾ ਕਿੱਥੋਂ ਕੀਤਾ, ਲਿਆਂਦਾ ਕਿੱਥੋਂ ਅਸੀਂ? ਖਿਮਾ ਕਰਿਓ, ਕੁਝ ਸਾਨੂੰ ਮਿਲਿਆ ਇਸ ਸਮਾਜ ਵਿੱਚੋਂ, ਆਲੇ ਦੁਆਲੇ ਚੋਂ ਕੁਝ ਮਿਲਿਆ ਸਾਨੂੰ ਆਲੇ ਦੁਆਲੇ ਚੋਂ। ਭਰਮ ਕਿੱਥੋਂ ਪੈਦਾ ਹੋਏ? ਸਾਡੇ ਆਲੇ ਦੁਆਲੇ ਚੋਂ, ਅਗਿਆਨਤਾ ਚੋਂ ਨਿਕਲੇ, ਉਹ ਅੱਗੇ ਅੱਗੇ ਵੰਡੇ ਗਏ, ਅਸੀਂ ਵੀ ਕੁਝ ਨਾ ਕੁਝ ਹਿੱਸਾ ਲੈ ਕੇ ਰੱਖ ਲਿਆ। ਔਰ ਸਭ ਤੋਂ ਵੱਡੀ ਗੱਲ ਹੈ, ਜਦੋਂ ਇਹਨਾਂ ਭਰਮਾਂ ਭੁਲੇਖਿਆਂ ਨੂੰ, ਇਹੋ ਜਿਹੀ ਮਾੜੀ ਵਿਚਾਰਧਾਰਾ ਨੂੰ, ਔਗਣਾਂ ਨੂੰ ਧਰਮ ਦਾ ਠੱਪਾ ਲਾ ਕੇ ਦੇ ਦਿੱਤਾ ਜਾਏ ਨਾ, ਫਿਰ ਉਹ ਮਾਨਤਾ ਪ੍ਰਾਪਤ ਹੋ ਜਾਂਦਾ, ਫਿਰ ਉਹ ਮਾਨਤਾ ਪ੍ਰਾਪਤ ਹੋ ਜਾਂਦਾ। ਨਾਰਾਜ਼ ਨਾ ਹੋਇਓ, ਸਾਡੇ ਆਲੇ ਦੁਆਲੇ ਬੜਾ ਸਾਰਾ ਇਹ ਪ੍ਰਬੰਧ ਕਰ ਦਿੱਤਾ ਗਿਆ ਹੈ। ਭਰਮ ਪੱਕੇ ਕਰਨ ਲਈ ਧਰਮ ਦਾ ਠੱਪਾ ਲਾ ਕੇ, ਕੁਝ ਕਬਰਾਂ ਵੱਲੋਂ ਹੋ ਰਿਹਾ, ਕੁਝ ਕਬਰਾਂ ਵੱਲੋਂ ਹੋ ਰਿਹਾ, ਸਮਾਨ ਉੱਥੋਂ ਮਿਲ ਰਿਹਾ ਸਾਨੂੰ। ਦੁਬਿਧਾ ਦੇ ਵਿੱਚ ਹਾਂ ਅਸੀਂ, ਦੁਚਿੱਤੇਪਨ ਵਿੱਚ ਹਾਂ, ਸਾਡਾ ਦੁਰਮਤ ਦਾ ਭਾਂਡਾ ਲਗਾਤਾਰ ਭਰ ਰਿਹਾ ਹੈ, ਅਸੀਂ ਭਰਮ ਦੀ ਛੱਪਰੀ ਥੱਲੇ ਜੀ ਰਹੇ ਹਾਂ। ਔਰ ਉਹਨੂੰ ਮਜ਼ਬੂਤ ਕਰਨ ਲਈ ਬੜੀਆਂ ਸਾਰੀਆਂ ਇਧਰ ਉਧਰੋਂ ਦੀਆਂ ਜਿਹੜੀਆਂ ਅਗਿਆਨਤਾ ਭਰੀਆਂ ਦਲੀਲਾਂ ਇਹਨਾਂ ਉਹ ਇਕੱਠੀਆਂ ਕਰਕੇ ਬੈਠੇ ਹੋਏ ਆ। ਕਬਰਾਂ ਵੱਲੋਂ ਸਮਾਨ ਮਿਲ ਰਿਹਾ, ਅਸੀਂ ਉਹ ਸਮਾਨ ਇਕੱਠਾ ਕਰਕੇ ਇਸ ਜੀਵਨ ਜਾਚ ਨੂੰ ਅਪਣਾ ਕੇ ਤੁਰ ਰਹੇ ਹਾਂ। ਸਾਡੇ ਆਲੇ ਦੁਆਲੇ ਦੀ ਡੇਰਾਵਾਦੀ ਵਿਚਾਰਧਾਰਾ ਸਭ ਕੁਝ ਇਹੀ ਪੈਦਾ ਕਰ ਰਹੀ ਹੈ। ਡੇਰਾਵਾਦੀ ਵਿਚਾਰਧਾਰਾ ਇਹੀ ਕੁਝ ਪੈਦਾ ਕਰ ਰਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਮੋਹਰ ਲਾਈ ਜਾ ਰਹੀ ਹੈ ਕਿ ਇਹ ਗੁਰੂ ਹੀ ਕਹਿ ਰਿਹਾ, ਇਹਨੂੰ ਮੰਨ ਲਓ। ਕਿੰਨਾ ਕੁਝ ਇਕੱਠਾ ਹੋ ਗਿਆ ਸਮਾਜ ਵਿੱਚ। ਔਰ ਖਿਮਾ ਕਰਿਓ, ਜਿੰਨਾ ਹਨੇਰੀ ਦੇ ਅੱਗੇ ਅੜਿੱਕੇ ਖੜੇ ਕੀਤੇ ਜਾ ਰਹੇ ਨਾ, ਗਿਆਨ ਕੀ ਆਂਧੀ, ਮੈਂ ਫਿਰ ਬੇਨਤੀ ਕਰ ਰਿਹਾ, ਗਿਆਨ ਕੀ ਆਂਧੀ ਦੇ ਸਾਹਮਣੇ ਇਹਨੂੰ ਰੋਕਣ ਲਈ ਜਿੰਨੇ ਅੜਿੱਕੇ ਖੜੇ ਕੀਤੇ ਜਾ ਰਹੇ ਆ, ਜਿੰਨੀਆਂ ਰੁਕਾਵਟਾਂ ਖੜੀਆਂ ਕੀਤੀਆਂ ਜਾ ਰਹੀਆਂ, ਉਹਨਾਂ ਦੀ ਨਿਸ਼ਾਨਦੇਹੀ ਕਰਨੀ ਬੜੀ ਜ਼ਰੂਰੀ ਹੈ।
ਹਨੇਰੀ ਦੇ ਸਾਹਮਣੇ ਟਿਕਦਾ ਕੁਛ ਨਹੀਂ। ਹਨੇਰੀ ਨੇ ਆਪਣਾ ਜ਼ੋਰ ਮਾਰਨਾ ਹੈ ਤੇ ਸਭ ਕੁਝ ਡੇਗ ਦੇਣਾ ਹੈ। ਸਵਾਲ ਇਹ ਹੈ ਕਿ ਜਿਨ੍ਹਾਂ ਦਾ ਡਿੱਗਣਾ ਉਹਨਾਂ ਨੇ ਰੌਲਾ ਬੜਾ ਚੁੱਕਿਆ ਹੋਇਆ, ਹਾਏ ਮਾਰੇ ਜਾਣਾ, ਹਾਏ ਡਿੱਗ ਪੈਣਾ, ਹਾਏ ਆਹ ਹੋ ਜਾਣਾ। ਔਰ ਆਪਾਂ ਮਿਸ਼ਨਰੀ ਕਾਲਜ ਵਿੱਚ ਬੈਠੇ ਹਾਂ। ਮਿਸ਼ਨਰੀ ਕਾਲਜਾਂ ਨੇ ਇਹ ਜਿਹੜੇ ਅੜਿੱਕੇ ਪਾਏ ਆ ਨਾ ਹਨੇਰੀ ਦੇ ਸਾਹਮਣੇ, ਜਿਹੜੀਆਂ ਨਿੱਕੀਆਂ ਨਿੱਕੀਆਂ ਕੰਧਾਂ ਉਸਾਰ ਦਿੱਤੀਆਂ ਨੇ, ਇਹ ਮਿਸ਼ਨਰੀ ਕਾਲਜ, ਮਿਸ਼ਨਰੀ ਪ੍ਰਚਾਰਕ, ਮਿਸ਼ਨਰੀ ਵਿਚਾਰਧਾਰਾ ਨਾਲ ਸੰਬੰਧਿਤ ਪਰਿਵਾਰ, ਵੀਰ ਭੈਣਾਂ ਇਸ ਗੱਲ ਤੇ ਜ਼ੋਰ ਲਾ ਰਹੇ ਨੇ ਕਿ ਇਹ ਜਿਹੜੇ ਅੜਿੱਕੇ ਨੇ ਇਹ ਡਿੱਗ ਜਾਣ। ਜਿਵੇਂ ਹਨੇਰੀ ਜ਼ੋਰ ਲਾ ਰਹੀ ਹੈ ਤੇ ਕੰਧਾਂ ਕੋਠੇ ਹਿਲਦੇ ਨੇ, ਜੇ ਉਹਨੂੰ ਹੋਰ ਨਾਲ ਧੱਕਾ ਵੱਜ ਜਾਏ ਤੇ ਉਹ ਛੇਤੀ ਡਿੱਗ ਜਾਂਦੇ। ਪਰ ਜਿਹੜੇ ਇਹਨਾਂ ਭਰਮ ਝੌਂਪੜੀਆਂ 'ਚ ਬੈਠੇ ਨੇ ਨਾ, ਉਹ ਬੜਾ ਚੀਕ ਚਿਹਾੜਾ ਪਾ ਕੇ ਬੈਠੇ, ਉਹ ਛੱਡਣ ਨੂੰ ਤਿਆਰ ਨਹੀਂ, ਉਹ ਨਿਕਲਣ ਨੂੰ ਤਿਆਰ ਨਹੀਂ। ਪਰ ਦੂਜੇ ਪਾਸੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵਿਚਾਰ ਵੱਲ ਦੇਖਾਂਗੇ ਤਾਂ ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜਾ ਸਾਨੂੰ ਸਹਾਰਾ ਵਿਚਾਰ ਦਾ ਬਖਸ਼ਦੇ ਨੇ, ਸਤਿਗੁਰੂ ਦਾ ਜਿਹੜਾ ਉਪਦੇਸ਼ ਹੈ, ਜੇ ਇਹਦਾ ਆਸਰਾ ਸੱਚੀ ਇਮਾਨਦਾਰੀ ਨਾਲ ਲੈ ਕੇ ਚੱਲਦੇ ਆ ਤਾਂ ਇਹ ਜਿਹੜੇ ਸਾਹਮਣੇ ਖੜੇ ਅੜਿੱਕੇ ਆ, ਭਾਵੇਂ ਉਹ ਮਰਿਆਦਾ ਦੇ ਨਾਂ ਤੇ ਵੱਖੋ ਵੱਖਰੀ ਮਰਿਆਦਾ ਦੇ ਅੜਿੱਕੇ ਹੋਣ, ਕਿਉਂਕਿ ਗਿਆਨ ਕੀ ਆਂਧੀ ਨੂੰ ਰੋਕਣ ਦਾ ਪ੍ਰਬੰਧ ਹੈ। ਇਹ ਅੱਗੇ ਵਧਣੀ ਨਹੀਂ ਚਾਹੀਦੀ, ਇਹ ਰੁਕਣੀ ਚਾਹੀਦੀ ਹੈ, ਇਹ ਘਰ ਘਰ ਤੱਕ ਨਹੀਂ ਜਾਣੀ ਚਾਹੀਦੀ। ਜਿੰਨਾ ਇਹ ਪ੍ਰਬੰਧ ਆਲੇ ਦੁਆਲੇ ਸਿਰਜਿਆ, ਜੇ ਸੱਚੀ ਇਸ ਪ੍ਰਬੰਧ ਤੋਂ ਅਸੀਂ ਮੁਕਤ ਹੋਣਾ ਚਾਹੁੰਦੇ ਆ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਆਪ ਪੜ੍ਹਨਾ ਪਏਗਾ, ਵਿਚਾਰਨਾ ਪਏਗਾ, ਸਮਝਣਾ ਪਏਗਾ। ਔਰ ਜੋ ਗੁਰਬਾਣੀ ਨੂੰ ਪੜ੍ਹਦਿਆਂ, ਵਿਚਾਰਦਿਆਂ, ਸਮਝਦਿਆਂ ਸਾਡੇ ਅੰਦਰ ਟੁੱਟ ਫੁੱਟ ਹੁੰਦੀ ਹੈ, ਉਹਨੂੰ ਸਾਨੂੰ ਝੱਲਣਾ ਪਏਗਾ, ਬਰਦਾਸ਼ਤ ਕਰਨਾ ਪਏਗਾ। ਕਿਉਂਕਿ ਬਹੁਤੀ ਵਾਰ ਨਿੱਕੀ ਜਿਹੀ ਗੱਲ ਸਾਹਮਣੇ ਆ ਗਈ ਤਾਂ ਅਸੀਂ ਝੱਟ ਹੀ ਸਭ ਕੁਝ ਆਸੇ-ਪਾਸੇ ਰੱਖ ਕੇ ਤੇ ਭੁੱਲ ਜਾਂਦੇ ਹਾਂ ਤੇ ਲੜਨ ਤੱਕ ਤੁਰ ਪੈਂਦੇ ਹਾਂ। ਵਿਚਾਰਨਾ ਚਾਹੀਦਾ ਹੈ, ਸਹਿਜ ਨਾਲ ਸੁਣਨਾ ਚਾਹੀਦਾ ਹੈ। ਸਾਨੂੰ ਸਹਿਜ ਸਹਿਜ ਆਪਣੇ ਘਰਾਂ ਦਾ ਮਾਹੌਲ, ਆਲੇ ਦੁਆਲੇ ਦਾ ਮਾਹੌਲ ਸਾਨੂੰ ਉਸ ਤਰੀਕੇ ਦਾ ਤਿਆਰ ਕਰ ਲੈਣਾ ਚਾਹੀਦਾ ਹੈ। ਅੱਜ ਦੇਖਿਓ ਤੁਹਾਡੇ ਆਲੇ ਦੁਆਲੇ ਪਿੰਡਾਂ 'ਚ, ਸ਼ਹਿਰਾਂ 'ਚ ਗੁਰਦੁਆਰਿਆਂ ਦੀ ਮਰਿਆਦਾ ਨੂੰ, ਗੁਰਦੁਆਰਿਆਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਨੂੰ ਢਾਹ ਪੂਰੀ ਤਰ੍ਹਾਂ ਲਾਉਣ ਦਾ ਜ਼ੋਰ ਲੱਗ ਰਿਹਾ।
ਜੇ ਉੱਪਰੋਂ ਲੈ ਕੇ ਵੇਖਿਆ ਜਾਏ ਹੇਠਾਂ ਤੱਕ ਗੁਰਦੁਆਰਿਆਂ 'ਚ ਸਿਆਸਤ ਪੂਰੀ ਤਰ੍ਹਾਂ ਭਾਰੂ ਹੈ ਔਰ ਉਸ ਸਿਆਸਤ ਦੇ ਰਾਹੀਂ ਡੇਰਾਵਾਦ ਸਾਡਿਆਂ ਗੁਰਦੁਆਰਿਆਂ 'ਚ ਮਰਿਆਦਾ ਨੂੰ, ਗੁਰੂ ਸਿਧਾਂਤ ਨੂੰ ਲਗਾਤਾਰ ਚੁਣੌਤੀ ਦੇ ਰਿਹਾ ਹੈ। ਜਿਹੜਾ ਵੀ ਕੋਈ ਭਰਮ ਸਿਰਜਿਆ ਜਾਂਦਾ ਹੈ, ਉਸ ਭਰਮ ਨੂੰ ਧਰਮ ਦਾ ਨਾਂ ਦੇ ਕੇ ਅੱਗੇ ਤੋਰਿਆ ਜਾਂਦਾ ਹੈ ਤੇ ਜਿਹੜਾ ਉਸ ਭਰਮ ਦੇ ਵਿਰੋਧ ਵਿੱਚ ਖੜਾ ਹੋਏਗਾ, ਉਹਨੂੰ ਝੱਟ ਹੀ ਆਲੇ ਦੁਆਲੇ ਤੋਂ ਕਈ ਤਰ੍ਹਾਂ ਦੇ ਤੰਜ ਕੱਸ ਕੇ ਪਾਸੇ ਹਟਾਉਣ ਦਾ ਯਤਨ ਕੀਤਾ ਜਾਏਗਾ। ਪਰ ਗੱਲ ਇਹ ਹੈ ਕਿ ਜੇ ਸੱਚੀ ਅਸੀਂ ਇਮਾਨਦਾਰੀ ਨਾਲ ਸੱਚੇ ਦਿਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਸਵੀਕਾਰ ਕਰਦੇ ਹਾਂ, ਤਾਂ ਫਿਰ ਸਾਨੂੰ ਇਹਨਾਂ ਸਾਰੀਆਂ ਗੱਲਾਂ ਦੀ ਜਿੰਨੀ ਆਲੇ ਦੁਆਲੇ ਸਾਡੇ, ਭਾਵੇਂ ਉਹ ਤੰਜ ਕੱਸਣ ਵਾਲੇ ਨੇ ਚਾਹੇ ਕਿਸੇ ਤਰ੍ਹਾਂ ਦੇ ਵੀ ਨੇ, ਜਿੰਨੇ ਵੀ ਇਹ ਆਲੇ ਦੁਆਲੇ ਇਸ ਗਿਆਨ ਕੀ ਹਨੇਰੀ ਦੇ ਸਾਹਮਣੇ ਅੜਿੱਕਾ ਬਣਨ ਦਾ ਯਤਨ ਕਰ ਰਹੇ ਨੇ, ਸਾਨੂੰ ਇਹਨਾਂ ਦੀ ਨਿਸ਼ਾਨਦੇਹੀ ਕਰਕੇ ਸਾਨੂੰ ਇਸ ਗਿਆਨ ਨੂੰ, ਸਤਿਗੁਰੂ ਦੀ ਵਿਚਾਰ ਨੂੰ, ਸਤਿਗੁਰੂ ਦੇ ਉਪਦੇਸ਼ ਨੂੰ ਹੋਰ ਜ਼ਬਰਦਸਤ ਢੰਗ ਦੇ ਨਾਲ ਸਮਾਜ ਵਿੱਚ, ਲੋਕਾਂ ਵਿੱਚ ਲੈ ਕੇ ਜਾਣ ਦੀ ਲੋੜ ਹੈ। ਇਕੱਠਿਆਂ ਹੋ ਕੇ ਜਾਣ ਦੀ ਲੋੜ ਹੈ। ਪਿਆਰ ਨਾਲ ਇੱਕ ਦੂਜੇ ਨਾਲ ਵਿਚਾਰ ਕਰਦਿਆਂ ਅੱਗੇ ਵਧਣ ਦੀ ਲੋੜ ਹੈ। ਜਿੰਨੇ ਉਪਰਾਲੇ ਕਰ ਰਹੇ ਆ, ਇਹ ਸਾਰੇ ਮੁਬਾਰਕ ਨੇ। ਇਹਦੇ ਨਾਲ ਨਾਲ ਜੋ ਹੋਰ ਸੋਚਿਆ ਜਾ ਸਕਦਾ ਹੈ, ਕੀਤਾ ਜਾ ਸਕਦਾ ਹੈ, ਸਾਨੂੰ ਉਹਨਾਂ ਸਾਰੇ ਕਦਮਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਕਿੱਥੋਂ ਕਿੱਥੋਂ, ਕਿਵੇਂ ਕਿਵੇਂ, ਕਿਹੜੀ ਕਿਹੜੀ ਗੱਲ ਤੇ ਇਹ ਲਗਾਤਾਰ ਘੇਰਾ ਪੈ ਰਿਹਾ ਹੈ ਔਰ ਗਿਆਨ ਕੀ ਹਨੇਰੀ ਨੂੰ ਰੋਕਣ ਦਾ, ਨੱਪਣ ਦਾ ਯਤਨ ਹੋ ਰਿਹਾ ਹੈ। ਉਹ ਸਾਰੇ ਅੜਿੱਕਿਆਂ ਦੀ ਨਿਸ਼ਾਨਦੇਹੀ ਕਰਕੇ ਸਾਨੂੰ ਉਸ ਪਾਸੇ ਨੂੰ ਲਗਾਤਾਰ ਧਾਈ ਕਰਨੀ ਚਾਹੀਦੀ ਹੈ। ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਜਦੋਂ ਗਿਆਨ ਦੀ ਹਨੇਰੀ ਸਾਡੇ ਅੰਦਰੋਂ ਮਨ ਚੋਂ ਉੱਠਦੀ ਹੈ ਤਾਂ ਯਕੀਨਨ ਇਹ ਭਰਮ, ਇਹ ਦੁਚਿੱਤਾਪਨ, ਇਹ ਦੁਰਮਤ ਦਾ ਭਾਂਡਾ, ਇਤਿਆਦਿਕ ਔਗਣ ਜਿਹੜੇ ਸਾਡੇ ਜੀਵਨ 'ਚ ਹੈ, ਇਹ ਟੁੱਟਦੇ ਹੈ। ਸਾਡੇ ਪਰਿਵਾਰਾਂ 'ਚੋਂ ਇਹ ਕੜੀ ਟੁੱਟਦੀ ਹੈ, ਸਮਾਜ ਵਿੱਚੋਂ ਟੁੱਟਦੀ ਹੈ ਔਰ ਸਮਾਜ ਸੋਹਣਾ ਬਣ ਕੇ ਫਿਰ ਉਸੇ ਤਰੀਕੇ ਨਾਲ ਜਿਹੜੀ ਕਬੀਰ ਸਾਹਿਬ ਜੀ ਨੇ ਅਖੀਰਲੀਆਂ ਲਾਈਨਾਂ ਵਿੱਚ ਗੱਲ ਕਹੀ ਹੈ, ਉੱਥੇ ਤੱਕ ਅਸੀਂ ਆ ਜਾਂਦੇ ਹਾਂ। ਆਂਧੀ ਪਾਛੈ ਜੋ ਜਲ ਪਰਖੈ ਤਿਹ ਤੇਰਾ ਜਲ ਭੀਨਾ, ਕਹਿ ਕਬੀਰ ਮਨ ਭਇਆ ਪ੍ਰਗਾਸ਼ਾ, ਉਦੈ ਭਾਨ ਜਬ ਜੀ। ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ। ਪ੍ਰਿੰਸੀਪਲ ਸਾਹਿਬ ਦਾ, ਡਾਇਰੈਕਟਰ ਸਾਹਿਬ ਦਾ, ਸਮੂਹ ਸਟਾਫ ਦਾ, ਆਪ ਸਾਰੀਆਂ ਸਿੱਖ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।